ਇੱਕ ਹੋਰ ਵੱਡੀ ਖਬਰ ਦਾ ਰੁਖ ਕਰਦੇ ਹਾਂ। ਕਰਨੈਲ ਸਿੰਘ ਪੀਰ ਮੁਹੰਮਦ, ਜਿਹੜੇ All India Sikh Student Federation Pir Mohammad ਦੇ ਪ੍ਰਧਾਨ ਸਨ, ਉਹਨਾਂ ਵੱਲੋਂ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਗਿਆ ਹੈ। AISSF ਦੇ ਪ੍ਰਧਾਨਗੀ ਦੇ ਅਹੁਦੇ ਤੋਂ ਕਰਨੈਲ ਸਿੰਘ ਪੀਰ ਮੁਹੰਮਦ ਨੇ ਅਸਤੀਫਾ ਦੇ ਦਿੱਤਾ ਹੈ। ਜਗਤਾਰ ਸਿੰਘ ਹਵਾਰਾ ਨੂੰ ਇਹ ਅਸਤੀਫਾ ਸੌਂਪਿਆ ਗਿਆ ਹੈ। ਕਰਨੈਲ ਸਿੰਘ ਪੀਰ ਮੁਹੰਮਦ ਦਿੱਲੀ ਦੀ ਤਿਹਾੜ ਜੇਲ੍ਹ ਵਿੱਚ ਜਗਤਾਰ ਸਿੰਘ ਹਵਾਰਾ ਨਾਲ ਮੁਲਾਕਾਤ ਕਰਨ ਪਹੁੰਚੇ ਸਨ ਔਰ ਉੱਥੇ ਇਹਨਾਂ ਵੱਲੋਂ ਆਪਣਾ ਅਸਤੀਫਾ ਜਗਤਾਰ ਸਿੰਘ ਹਵਾਰਾ ਨੂੰ ਸੌਂਪ ਦਿੱਤਾ ਗਿਆ ਹੈ। 23 ਸਾਲ ਤੱਕ Karnail Singh Pir Mohammad All India Sikh Student Federation ਦੇ ਪ੍ਰਧਾਨ ਰਹੇ ਨੇ ਔਰ ਨਾਲ ਦੀ ਨਾਲ ਇਸ ਮੌਕੇ ਆਪਣਾ ਅਸਤੀਫੇ ਦੀ ਕਾਪੀ ਮੀਡੀਆ ਦੇ ਵਿੱਚ ਜਾਰੀ ਕਰਨ ਮੌਕੇ ਕਰਨੈਲ ਸਿੰਘ ਪੀਰ ਮੁਹੰਮਦ ਨੇ ਜਗਤਾਰ ਸਿੰਘ ਹਵਾਰਾ ਨੂੰ ਅਕਾਲ ਤਖਤ ਸਾਹਿਬ ਦਾ ਜਥੇਦਾਰ ਲਾਏ ਜਾਣ ਦੀ ਵੀ ਮੰਗ ਰੱਖੀ।
All India Sikh Student Federation ਦੇ ਪ੍ਰਧਾਨ ਕਰਨੈਲ ਸਿੰਘ ਪੀਰ ਮੁਹੰਮਦ ਨੇ ਆਪਣੀ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ ਹੈ ਔਰ ਆਪਣੇ ਅਸਤੀਫੇ ਦੀ ਕਾਪੀ ਜਿਹੜੀ ਹੈ ਤਿਹਾੜ ਜੇਲ੍ਹ 'ਚ ਬੰਦ ਜਗਤਾਰ ਸਿੰਘ ਹਵਾਰਾ ਹੋਰਾਂ ਨੂੰ ਸੌਂਪੀ ਹੈ। ਔਰ ਅਸਤੀਫੇ ਦੀ ਵਜ੍ਹਾ ਕੀ ਹੈ, ਮੇਰੇ ਨਾਲ ਕਰਨੈਲ ਸਿੰਘ ਪੀਰ ਮੁਹੰਮਦ ਨੇ। ਮੁਹੰਮਦ ਸਾਹਿਬ, ਤੁਸੀਂ ਅਸਤੀਫਾ ਦੇ ਦਿੱਤਾ, 23 ਸਾਲ ਤੁਸੀਂ ਪ੍ਰਧਾਨ ਰਹੇ ਹੋ, 95 'ਚ ਪ੍ਰਧਾਨ ਬਣੇ ਸੀ, 2018 'ਚ ਤੁਸੀਂ ਅੱਜ ਅਸਤੀਫਾ ਦਿੱਤਾ, ਵਜ੍ਹਾ ਕੀ ਰਹੀ ਹੈ? ਜੇਲ੍ਹ 'ਚ ਕੀ ਗੱਲਬਾਤ ਹੋਈ ਕਿ ਤੁਹਾਨੂੰ ਅਸਤੀਫਾ ਦੇਣਾ ਪਿਆ?
ਦੇਖੋ, ਜਦੋਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਸਰੂਪਾਂ ਦੀ beadbi ਦੀਆਂ ਘਟਨਾਵਾਂ ਵਾਪਰੀਆਂ, ਉਸ ਤੋਂ ਬਾਅਦ 10 ਨਵੰਬਰ 2015 ਨੂੰ ਸ੍ਰੀ ਅਕਾਲ ਤਖਤ ਸਾਹਿਬ ਜੀ ਦਾ ਜਥੇਦਾਰ ਸਰਬੱਤ ਖਾਲਸਾ ਵੱਲੋਂ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਜੀ ਹਵਾਰਾ ਨੂੰ ਬਣਾਇਆ ਗਿਆ। ਉਹ ਉਦੋਂ ਤੋਂ ਲੈ ਕੇ ਯਤਨ ਕਰ ਰਹੇ ਨੇ ਕਿ ਖਾਲਸਾ ਪੰਥ ਦੇ ਵਿੱਚ ਏਕਤਾ ਹੋਵੇ। ਭਾਵੇਂ ਕਿ ਮੈਨੂੰ ਕਿਸੇ ਨੇ ਕਿਹਾ ਨਹੀਂ ਕਿ ਤੁਸੀਂ ਅਸਤੀਫਾ ਦਿਓ, ਪਰ ਮੇਰੀ ਆਪਣੀ ਦਿਲੀ ਤਮੰਨਾ ਹੈ ਕਿ ਕਿਸੇ ਨਾ ਕਿਸੇ ਨੂੰ ਸ਼ੁਰੂਆਤ ਕਰਨੀ ਚਾਹੀਦੀ ਹੈ। ਏਕਤਾ ਦੀਆਂ ਗੱਲਾਂ ਸਿਰਫ ਗੱਲਾਂ ਦੇ ਵਿੱਚ ਨਹੀਂ ਹੋਣੀਆਂ ਚਾਹੀਦੀਆਂ, ਉਹਨੂੰ ਪ੍ਰੈਕਟੀਕਲ ਰੂਪ ਦਿੱਤਾ ਜਾਣਾ ਚਾਹੀਦਾ। ਤੇ shiromani akali dal ਜਿਹੜੀ ਸਿੱਖਾਂ ਦੀ ਰਾਜਨੀਤਿਕ ਪਾਰਟੀ, ਉਹ ਇੱਕ ਹੋਣੀ ਚਾਹੀਦੀ ਹੈ ਔਰ All India Sikh Students Federation ਜਿਹੜਾ ਖਾਲਸਾ ਪੰਥ ਦਾ ਹਰਿਆਵਲ ਦਸਤਾ, ਉਹ ਇੱਕ ਹੋਣਾ ਚਾਹੀਦਾ। ਸੋ
ਤੁਸੀਂ ਆਪਣਾ ਫੈਡਰੇਸ਼ਨ ਵੀ ਭੰਗ ਕਰਤਾ, ਯਾਨੀ ਕਿ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਨਹੀਂ ਰਿਹਾ ਹੁਣ।
ਬਿਲਕੁਲ ਜੀ, ਦੇਖੋ, All India Sikh Students Federation ਰਹੇਗੀ, ਲੇਕਿਨ ਉਹਦਾ ਜਥੇਬੰਦਕ ਢਾਂਚਾ ਜਿਹੜਾ ਉਹ ਅੱਜ ਭੰਗ ਕਰ ਦਿੱਤਾ ਗਿਆ ਔਰ ਸਮੁੱਚੀਆਂ ਸੇਵਾਵਾਂ ਜਿਹੜੀਆਂ ਉਹ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਨੂੰ ਸੌਂਪ ਦਿੱਤੀਆਂ। ਹੁਣ ਉਹ ਫੈਸਲਾ ਕਰਨਗੇ ਕਿ ਉਹਨਾਂ ਨੇ ਇਸ ਜਥੇਬੰਦੀ ਦੀ ਜ਼ਿੰਮੇ